ਹਾਂ ਮੇਰਾ ਦਾਦਾ ਉਹਨੇ ਮੇਰੇ ਦਾੜੀ ਨੂੰ ਬਾਹਰ ਕੱਢਦਾ ਏ ਕਿੱਥੋਂ ਆਪਦੇ ਘਰੋਂ ਉਹਨੇ ਬਣਾਇਆ ਏ ਅੱਛਾ ਉਹ ਦੋਵਾਂ ਨੂੰ ਕੱਢਤਾ ਤੇ ਪੂਰੇ ਦਾੜੀ ਮਿਲਨੇ ਬਣਾ ਲਿਆ ਆਪੇ ਆਪ ਦਾ ਕੀ ਬਣਾ ਲਿਆ ਆਪੇ ਆਪ ਦਾ ਘਰਾਂ ਦਾਲ ਅੱਛਾ ਅੱਛਾ ਮੁਰਕੇ ਮੁਰਕੇ ਆਨੂੰ ਵਾਜਾ ਮਾਰਦਾ ਏ ਤੂੰ ਜੰਮਿਆ ਹੋ ਤਾ ਨਹੀਂ ਮੈਂ ਨਹੀਂ ਜੰਮਿਆ ਤੇ ਫਿਰ ਤੈਨੂੰ ਕਿਦਾਂ ਵਾਜਾ ਮਾਰਦਾ ਏ ਮੇਰਾ ਦਾੜੀ ਦਾਦਾ ਏ ਕਿ ਤੈਨੂੰ ਕਿਦਾਂ ਵਾਜਾ ਮਾਰਦਾ ਜੇ ਤੂੰ ਜੰਮਿਆ ਨਹੀਂ ਹੈ ਨਹੀਂ ਹੋਰ ਹੋਰ ਵਾਜਾ ਮਾਰਦਾ ਜੇ ਤੂੰ ਕੀੜਾ ਬੰਦੀ ਵੀੜ ਕਿੱਥੇ ਹੁੰਦੀ? ਕਦੀ ਤਾਂ ਹੀ ਹੁੰਦੀ ਜੇ ਦੰਦ ਕੋਰੇ ਨਾ ਹੋਣ। ਜਦੋਂ ਜੇ ਦੰਦ ਵੀੜ ਹੁੰਦੇ ਧਰਮਾਜਾ ਮਾਰਦਾ। ਹਾਂ। ਤੂੰ ਹੀ ਕਰੋਗੇ ਦੰਦੜ ਜਾ ਕੇ। ਆਈ ਨਹੀਂ ਆਈ ਨਹੀਂ ਸੋਹਣੀ ਆਈ। ਯਾਨੀ ਆਟੇ ਦੇ ਕੋਲ ਖੜਤਾ ਨਹੀਂ ਮੁੜ ਕੇ। ਤੇ ਤੁਹਾਡੇ ਪਿਓਨ ਪਹਿਲਾਂ ਘਰੋਂ ਬਾਹਰ ਕੱਢਿਆ ਤੇ ਹੁਣ ਤੁਸੀਂ ਉਹਦੇ ਅੱਖੇ ਨਹੀਂ ਲੱਗਦੇ? ਨਹੀਂ। ਉਹਨੇ ਤਾਂ ਅੱਖ ਲੱਗਦੀ ਦੱਦੀ ਆਪਦੇ ਦੀ। ਉਹ ਲੱਗਦੀ। ਉਹ ਥਾਣੇ ਦਿੱਤਾ ਉਹਨੇ। ਨਹੀਂ ਉਹ ਖੜਤਾ ਬਾਣ। ਤੇ ਨਹੀਂ ਜਿਹੜਾ ਹੁਣ ਥਾ ਉਹਦੇ ਕੋ ਤੇਰੇ ਡੈਡੀ ਕੋਲ ਉਹ ਕਿਦਾ ਵਾ? ਉਹ ਉਹੜਾ। ਹਾਂ ਉਹ ਤੇ ਮਰੇ ਉਹ ਧਾਰੀਆਂ ਕਿਹਦਾ ਉਹ ਵੇਲਾ ਹੁੰਦਾ ਸੀ ਕਿਹਦਾ ਸੀ ਉਹ ਪਹੰਡ ਅੜੀ ਮਰੇ ਪਿੱਛੋ ਲੈ ਆਇਆ ਉਹਨੇ ਆਪੇ ਬਣਾਈ ਗਿਆ ਤੇ ਉਹਨੇ ਦਿਹਾੜੀਆਂ ਕਰ ਕਰਕੇ ਇਹਨੇ ਬਣਾ ਲਦੇ ਮੁਰਕੇ ਤੀਨਾ ਵੀ ਆਪੇ ਪਾਇਓ ਨੇ ਸਾਕੋ ਨੇ ਆਪੇ ਕੀਤਾ ਲੈ ਡਰੱਪੇ ਕੀਤਾ ਲੈ ਡਰੱਪੇ ਮਾਇ ਤੇ ਡਾਡੀ ਦੇ ਅੱਛਾ ਮਿਸ਼ਤਰੀ ਵੀ ਨਹੀਂ ਲਾਏ ਮਿਸ਼ਤਰੀ ਆਪੇ ਹੀ ਲਾਏ ਨਹੀਂ ਮਿਸ਼ਤਰੀ ਆਪੇ ਨਹੀਂ ਲਾਏ ਨਹੀਂ ਲਾਏ ਨੇ ਮਿਸ਼ਤਰੀ ਨਹੀਂ ਲਾਏ ਲੈ ਡਰੱਪੇ ਪਾ ਲਿਆ ਆਪੇ ਕਰ ਕਰਕੇ ਤੇ ਨਹੀਂ ਦਿਹਾੜੀਆਂ ਕਰ ਕਰਕੇ ਪੈਸੇ ਕਮਾਈ ਹੋਣਗੇ ਨਾ ਤੇ ਲੈਂਟਰ ਕਿਦਾਂ ਪਾ ਲਿਆ ਆਪੇ ਨੇ ਉਹਨੇ ਘੜੀ ਜਾਜਾ ਹਾਂ ਚੱਲੂ ਕਰਦਾ ਦਿਹਾੜੀ ਉਹ ਦਿਹਾੜੀ ਤੇ ਜਾਂਦਾ ਵਾ ਮੈਂ ਮੰਨਦਾ ਸਾਡੇ ਵੀ ਹੁੰਦਾ ਈ ਦਿਹਾੜੀ ਚਾਹ ਚੱਲੂ ਉਹਨੇ ਵੀ ਲਾਉਂਦਾ ਸਾਡੇ ਪਰ ਤੂੰ ਇਹ ਦੱਸ ਭਈ ਉਹਨੇ ਲੈਂਟਰ ਕਿਦਾਂ ਪਾ ਲਿਆ ਲੈਂਟਰ ਦੀ ਨਹੀਂ ਜਾ ਯਾਰ ਉਹਨੂੰ ਮਿਸਤਰੀ ਲਾਏ ਹੋਣਗੇ ਨਾ ਪੈਸੇ ਕਮਾ ਕੇ ਲਾਏ ਨੇ ਹੈ ਮਿਸਤਰੀ ਉਹ ਬਸ ਲਾਏ ਹੀ ਮਾਰੇ ਤੇਰਾ ਵੀ ਆਇਆ ਇਹ ਤਾਂ ਨਹੀਂ ਇਹ ਤਾਂ ਮੈਂ ਗਾੜੀਆਂ ਤੂੰ ਕਿੱਥੇ ਗਿਆ ਉਹ ਜੋ ਮੇਰਾ ਭਰਾ ਹੋਇਆ ਸੀ ਤੂੰ ਕਿੱਥੇ ਗਿਆ ਹਾਂ ਦੇ ਤੂ ਰੱਬ ਕੋਲ ਠੀਕ ਵੈਰੀ ਗੁੱਡ ਤੇ ਤੂੰ ਮਤਲਬ ਜੰਮਿਆ ਨਹੀਂ ਹਲੇ ਉਦੋਂ ਦੀ ਗੱਲ ਆ ਹਾਂ ਹਾਂ ਤੇਰੇ ਡੈਡੀ ਦੇ ਪੈਸੇ ਕਮਾ ਕੇ ਮਿਸਤਰੀ ਲਾਇਏ ਹੋਣਾ ਤੇ ਫਿਰ ਲੈਂਡਰ ਪਾਇਆ ਹੋਣਾ ਨਾ ਆਪੇ ਪਾਇਆ ਉਹ ਕਿੰਦਾ ਕਿਨੇ ਕੀਤੀਆਂ ਹਾਂ ਕੰਦਾ ਉਹ ਆਪੇ ਕਰ ਲਈ ਗਾ ਜਹਾੜੇ ਕੰਦਾ ਕੰਦੀ ਡੈੜੀ ਤੇਰੇ ਨੂੰ ਇਹ ਵੱਡਾ ਸਤਾਣਾ ਹੈ ਗੱਡੀ ਦਾ ਤੇੜੀ ਤੇ ਨਾ ਗਿਆ ਸਤਾਨਾਮ ਤੇ ਨਿਕਾ ਨਾ ਗਿਆ ਜੜੀ ਤੇਦਾ ਕੰਡਾ ਚੰਡਾ ਕਿ ਗੰਦਾ ਝੰਡਾ ਅਛਾ ਸੱਚਾ ਝੰਡਾ ਕੀ ਕਰਨਾ ਉਹਦੇ ਝੰਡਾ ਨੂੰ ਓਹ ਆਣੀ ਐਵੇਂ ਨਹੀਂ ਜਾਂਦੀ ਨਾ ਕੌਣ ਲਈਦਾ ਬੰਮੀ ਚੜੀ ਜਾਂਦੀ ਆ ਹਾਂ ਕੋਈ ਸਤਨਾਮੀ ਆਂਦੀ ਜੜੀਆਂ ਜਾਂ ਕਹਿੰਦੀਆਂ ਨੇ ਬੀਬੀਆਂ ਪਿੰਡਾਂ 'ਚ ਬੋਲ ਦੇਣੀ ਇਹ ਹਾਂ ਇਦਾਂ ਅੰਦੇੜੇ ਨਾਲ ਬੋਲ ਦੇਣੀ ਹਾਂ ਹੁਣ ਤੋ ਗਿਆ ਨਾ ਨਾ ਲੈ ਗੱਡੀ ਨਾਲ ਦੂਜਾ ਭਰਾ ਜਰਾ ਉਹ ਵੀ ਆਂਦਾ ਤੇ ਆਪਾਂ ਪੜੀ ਜਾਂਦੇ ਲੈ ਇੱਦਾਂ ਅੰਮੀ ਨੂੰ ਮੂੰਹ ਚੜਾਣਾ ਡੈਡੀ ਬੋਲਦੇ ਜੜਿਆ ਹਾਂ ਡੈਡੀ ਤੇ ਮੂੰਹ ਜੜਿਆ ਦਾੜੀ ਦਾੜੀ ਸਾਡੇ ਮੂੰਹ 'ਚ ਚੜਿਆ ਏ ਤੂੰ ਮੂੰਹ ਦੇ ਗੋਚ ਤੈਨੂੰ ਮੂਹੇ ਬੈਟੜਾ ਨਹੀਂ ਇਹ ਪਾਪਾ ਫੇਰ ਮੂਹੇ ਨਹੀਂ ਮੂੰਹ ਕੋ ਮੂੰਹ ਤੈਨੂੰ ਜਿਬਾ ਹੈ ਤੇਰਾ ਨਹੀਂ ਤੇ ਮੂੰਹ ਤੇ ਕੀ ਕਰਨ ਜਿਹੜੇ ਤੇ ਡੈਡੀ ਨਹੀਂ ਹਾਂ ਮੈਂ ਪਾ ਨੂੰ ਆੜੇ ਉੱਤ ਆੜੇ ਹੋਲੀ ਹੁ ਗਾ ਵੀਡੀਓ ਦਾ ਕਾ ਇਹ ਪਾਪਾ ਇਦਾਂ ਨਹੀਂ ਨਹੀਂ ਤੂੰ ਉਹ ਨਾ ਡੈਡੀ ਮੂੰਹ ਤੇ ਚੜਿਆ ਅਹੀਂ ਅਸੀਂ ਪਾਪਾ ਨਹੀਂ ਜਾਂਦੇ ਡੈਡੀ ਮੂੰਹ ਤੇ ਚੜਿਆ ਉਹਨੂੰ ਗੱਲ ਕਰਦਾ ਵਾਂ ਇਹ ਦੇਖ ਮੂੰਹ ਤੇ ਜੜਿਆ ਤਾਂ ਮੂੰਹ ਜਿਬਾ ਹੈ ਤੁਹਾਡਾ ਬਹਿ ਗੱਲ ਕਰਨ ਲਿਆ ਅੱਪੇ ਤੋਂ ਨਾ ਮੂੰਹ ਤੇ ਚੜਿਆ ਨਹੀਂ ਹਾਂ ਇਹ ਡਾੜੀ ਹਾਂ ਉਹ ਮੈਂ ਰੱਖਣਾ ਆ ਜਾ ਨਾਲੇ ਮੂੰਹ ਤੇ ਚੜਿਆ ਹੀ ਐਸੇ ਐਸੇ ਜੀ ਹੈ ਠੀਕ ਨਾ ਮੂੰਹ ਤੇ ਚੜਿਆ ਹਾਂ ਤੁਹਾਡੇ ਨਾਲ ਡੈਡੀ ਮੂੰਹ ਤੇ ਚੜਿਆ ਨਹੀਂ ਗੁਰੂ ਮੈਂ ਚੱਲ ਠੀਕ ਹੈ ਕਰ ਦੇ ਸਾਰਿਆਂ ਨੂੰ ਸਸਿਆ ਨੂੰ ਤੋਂ ਲਾਈਕ ਕਰ ਸ਼ੇਅਰ ਕਰ ਕਮੈਂਟ ਕਰ ਲਵ ਯੂ ਸਬਸਕ੍ਰਾਈਬ ਸਬਸਕ੍ਰਾਈਬ ਜੀ ਕਮੈਂਟ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਸਬਸ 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 ਮੈਨੂੰ ਜੇ ਦਬਾ ਸਬਸਕ੍ਰਾਈਬ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕੇ ਸਬ ਸਬ ਸੱਕ ਸੱਕ ਸਬਸਕ੍ਰਾਈਬ ਲਾਈਕ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਸਬਸਕ੍ਰਾਈਬ ਕਰੋ ਠੀਕ ਹੈ ਠੀਕ